ਕੋਨੇ ਕੋਨੇ ਵਿੱਚ ਖੜ ਕੇ ਗੱਭਰੂ ਪੱਥਰਾਂ ਨੂੰ ਪਾੜੇ ਯਾਰ ਕੁੜੇ। ਕੋਨੇ ਕੋਨੇ ਵਿੱਚ ਖੜ ਕੇ ਗੱਭਰੂ ਪੱਥਰਾਂ ਨੂੰ ਪਾੜੇ ਯਾਰ ਕੁੜੇ।
ਸਰ, ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਚੋਣਾਂ ਦਾ ਬਿਗਲ ਵੱਜਿਆ ਹੋਇਆ ਤੇ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਹੱਕ ਵਿੱਚ ਅੱਜ ਅਸੀਂ ਬੇਟ ਏਰੀਏ ਦੇ ਵਿੱਚ ਸਾਡੇ ਸਾਰੇ ਨੌਜਵਾਨ ਆਗੂਆਂ ਨੇ ਇਕੱਠੇ ਹੋ ਕੇ ਇੱਕ ਰੋਡ ਸ਼ੋਅ ਦਾ ਇੰਤਜ਼ਾਮ ਕੀਤਾ। ਅਸੀਂ ਬਹੁਤ ਲੋਕਾਂ ਨੂੰ ਅਵੇਅਰ ਕਰਨ ਲਈ ਵੀ ਆਮ ਆਦਮੀ ਪਾਰਟੀ ਤੁਹਾਡੀ ਵੋਟ ਦੀ ਹੱਕਦਾਰ ਕਿਉਂ ਆ, ਇਸੇ ਸਬੰਧ ਦੇ ਵਿੱਚ ਅਸੀਂ ਅੱਜ ਰੋਡ ਸ਼ੋਅ ਕੱਢ ਰਹੇ ਆ। ਲੋਕਾਂ ਤਾਈਂ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਹੋਏ ਕੰਮਾਂ ਬਾਰੇ ਉਹਨਾਂ ਨੂੰ ਜਾਗਰੂਕ ਕਰਾਂਗੇ ਔਰ ਉਹਨਾਂ ਨੂੰ ਅਪੀਲ ਕਰਾਂਗੇ ਵੀ ਜਿਹੜੇ ਉਹ ਕੰਮ ਕਰ ਰਹੇ ਆ ਜਾਂ ਜਿਹੜੇ ਕਰਨੇ ਆ, ਵੀ ਰੱਬ ਦਾ ਹੀ ਵਾਸਤਾ ਵੀ ਕਿਤੇ ਦੇਖਿਓ, ਕਿਤੇ ਉਹਨਾਂ ਨੂੰ ਐ ਭੁੱਲ ਨਾ ਜਾਇਓ, ਨਹੀਂ ਤਾਂ ਲੋਕਾਂ ਨੇ, ਲੀਡਰਾਂ ਨੇ ਤੁਹਾਡੇ ਕੰਮ ਕਰਨੋਂ ਹਟ ਜਾਣਾ। ਜੇ ਤੁਸੀਂ ਕੰਮਾਂ ਦੇ ਉੱਤੇ ਵੋਟ ਪਾਉਣੀ ਆ ਤਾਂ ਕੰਮ ਦੇ ਉੱਤੇ ਵੋਟ ਪਾਇਓ। ਅਸੀਂ ਕਿਸੇ ਧਰਮ ਦੇ ਨਾਂ ਤੇ ਨਹੀਂ ਵੋਟ ਮੰਗਦੇ, ਅਸੀਂ ਕਿਸੇ ਹੋਰ ਇਲਾਕੇ ਦੇ ਨਾਂ ਤੇ ਨਹੀਂ ਵੋਟ ਮੰਗਦੇ। ਅਸੀਂ ਤਾਂ ਇੱਕ ਸਿੱਧੀ ਜਿਹੀ ਸਾਡੀ ਅਪੀਲ ਆ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ। 5 ਸਾਲ ਪਏ ਆ, 5 ਸਾਲਾਂ ਦੇ ਵਿੱਚ ਜੋ ਵੀ ਹੋਇਆ, ਜੋ ਵੀ ਤੁਹਾਡੇ ਨਾਲ ਵਾਅਦੇ ਕੀਤੇ, ਤੁਹਾਡੇ ਨਾਲ ਪੂਰੇ ਕਰਾਂਗੇ, ਨਹੀਂ ਤਾਂ ਤੁਹਾਡੇ ਕੋਲ ਵੋਟ ਮੰਗਣ ਨਹੀਂ ਅਸੀਂ ਨਹੀਂ ਆਵਾਂਗੇ। ਔਰ ਮੇਰੀ ਲੋਕਾਂ ਨੂੰ ਵੀ ਮੇਰੀ ਅਪੀਲ ਆ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੇ, ਤਾਂ ਕਿ ਸਾਡੀ ਆਵਾਜ਼ ਦਿੱਲੀ ਦੇ ਵਿੱਚ ਗੂੰਜੇ। ਫਿਰ ਕਿਸੇ ਸੈਂਟਰ ਸਰਕਾਰ ਦੀ ਹਿੰਮਤ ਨਹੀਂ ਹੋਊ ਸਾਡਾ 8,500 ਕਰੋੜ ਰੁਪਈਆ ਸਾਡਾ ਮੰਡੀ ਬੋਰਡ ਦਾ ਰੋਕ ਲਵੇ, ਸਾਡਾ GST ਦਾ ਪੈਸਾ ਰੋਕ ਲਵੇ, ਜਿਹਦੇ ਨਾਲ ਸਾਡੇ ਪੰਜਾਬ ਦੀ ਡਿਵੈਲਪਮੈਂਟ ਹੋਣੀ ਆ। ਔਰ ਮੇਰੀ ਇਹ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਪੀਲ ਆ ਵੀ ਤੁਸੀਂ ਆਓ, ਵੱਧ ਚੜ੍ਹ ਕੇ ਇਹ ਜਿਹੜਾ ਵੋਟਾਂ ਦਾ ਪਰਵ ਹੈ ਇਹਦੇ ਵਿੱਚ ਹਿੱਸਾ ਲਓ ਤੇ ਵੱਧ ਤੋਂ ਵੱਧ VOTING ਕਰਕੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਹੱਥ ਮਜ਼ਬੂਤ ਕਰੋ। ਉਹ ਇੱਕ ਇਮਾਨਦਾਰ ਛਵੀ ਵਾਲੇ ਮੁੱਖ ਮੰਤਰੀ ਹੈ ਜਿਹਦੇ ਵਿਰੋਧੀ ਵੀ ਕਾਇਲ ਨੇ। ਔਰ ਇੰਨਾ ਕੁਝ ਕਹਿੰਦਾ ਹੋਇਆ ਮੈਂ ਅੱਜ ਸਾਰੇ ਸੱਜਣਾ ਵੱਲੋਂ ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਔਰ ਸਾਰੇ ਬੇਟ ਏਰੀਏ ਦੀ ਮੇਰੀ ਸੰਗਤ ਨੂੰ ਅਪੀਲ ਆ ਵੀ ਮਾਣ ਰੱਖੋ, ਮਾਨ ਦਾ ਮਾਣ ਰੱਖੋ ਤੇ ਵੱਧ ਤੋਂ ਵੱਧ ਉਹਨਾਂ ਦੇ ਹੱਥ ਮਜ਼ਬੂਤ ਕਰੋ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।